We are working all over the world, in all continents, in more than 140 countries, and it was very important to be here in India. Here are many, many persons who like to learn the new style of martial arts.
ਇਹ ਸਪੈਸ਼ਲੀ Germany ਤੋਂ ਇੱਥੇ ਆਏ ਨੇ ਤੇ ਇਹਨਾਂ ਨਾਲ ਤਾਂ ਸਾਡਾ ਇਹ ਹੋਇਆ ਸੀ ਵੀ ਸਾਡੇ ਚਾਰ ਪੰਜ ਬੱਚਿਆਂ ਨੂੰ ਤੁਸੀਂ ਟ੍ਰੇਨ ਕਰਨਾ, ਬਟ ਇਹ ਸਾਡੇ ਬੱਚਿਆਂ ਦਾ ਜੋਸ਼ ਵੇਖ ਕੇ ਤੇ ਉਹਨਾਂ ਦਾ ਹੌਸਲਾ ਵੇਖ ਕੇ ਇੰਨੇ ਖੁਸ਼ ਹੋਏ ਕਿ ਕਹਿੰਦੇ ਮੈਂ ਤੁਹਾਡੇ ਸਾਰੇ ਦੇ ਸਾਰੇ ਬੱਚਿਆਂ ਨੂੰ ਟ੍ਰੇਨ ਕਰੂੰਗਾ। ਫਿਰ ਆਸਟ੍ਰੇਲੀਆ ਦੇ ਵਿੱਚ ਇੱਕ ਇੰਟਰਨੈਸ਼ਨਲ ਗੇਮਸ ਹੋ ਰਹੀਆਂ, ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਸਾਡੇ ਬੱਚੇ ਆਲਮੋਸਟ ਸਾਰੇ ਗੋਲਡ ਲੈ ਕੇ ਆਉਣਗੇ ਜੀ।
ਸਾਡਾ ਫੈਡਰੇਸ਼ਨ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਦੀ ਹੈ। ਅਸੀਂ ਵੀ ਅੱਗੋਂ ਇਹੀ ਉਮੀਦ ਕਰਦੇ ਹਾਂ ਕਿ ਆਪਣੀ ਫੈਡਰੇਸ਼ਨ ਦਾ ਨਾਮ ਵੱਧ ਤੋਂ ਵੱਧ ਰੋਸ਼ਨ ਕਰੀਏ। ਤਾਂ ਬੂਡੋ ਕਾਇਡੋ ਦੀ ਹਰੇਕ ਕਿਤੇ ਬ੍ਰਾਂਚ ਹੈ ਜੀ।
ਪਹਿਲਾਂ ਖੇਡਦੀ ਹੁੰਦੀ ਸੀ, ਜਸਟ ਹੁਣੀ ਮੈਂ ਛੱਡਤੀ ਸੀ, ਬਟ ਹੁਣ ਮੈਨੂੰ ਦੁਬਾਰਾ ਅਪੋਰਚੁਨਿਟੀ ਮਿਲੀ ਹੈ, ਮੈਂ ਇਹਨਾਂ ਨਾਲ ਜੁੜੀ ਹਾਂ।
Babushahi ਦੇਖ ਰਹੇ ਹੋ ਤੁਸੀਂ। Budo Kaido Mixed Martial Arts Federation of India ਵੱਲੋਂ ਹਾਲ ਹੀ ਦੇ ਵਿੱਚ ਜਿਹੜੇ ਖਿਡਾਰੀਆਂ ਨੇ ਜਿੱਤ ਹਾਸਲ ਕੀਤੀ ਹੈ, ਮੈਡਲਸ ਹਾਸਲ ਕੀਤੇ ਨੇ, ਉਹਨਾਂ ਨੂੰ ਆਨਰ ਕੀਤਾ ਗਿਆ, ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਤੇ ਇਸ ਫੈਡਰੇਸ਼ਨ ਬਾਰੇ ਜਾਣਦੇ ਆ ਤੇ ਨਾਲ ਹੀ ਜਿਹੜੀ ਇਹ ਬੂਡੋ ਕਾਈਡੋ ਜਿਹੜੀ ਇਹ ਹੈਗੀ ਗੇਮ ਹੈਗੀ, ਇਹਦੇ ਬਾਰੇ ਵੀ ਅਸੀਂ ਜਾਣਾਂਗੇ। ਤੇ ਖਾਸ ਤੌਰ ਤੇ Germany ਤੋਂ ਜਿਹੜੇ ਇਸ ਫੈਡਰੇਸ਼ਨ ਦੇ ਹੈੱਡ ਨੇ, ਹੈੱਡ ਕਰਦੇ ਜਿਹੜੇ ਸੋਕ ਜੋਚਮ ਪੀਟਰਸ ਨੇ, ਉਹ ਇੱਥੇ ਚੰਡੀਗੜ੍ਹ ਪਹੁੰਚੇ ਨੇ ਇਹਨਾਂ ਪਲੇਅਰਸ ਨੂੰ ਆਨਰ ਕਰਨ ਦੇ ਲਈ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫੈਡਰੇਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸ਼ਰਨਜੀਤ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਨਜੀਤ ਜੀ, ਜਿਹੜੀ ਇਹ ਤੁਸੀਂ ਆਨਰ ਕੀਤਾ ਹੈਗਾ, ਬੇਸਿਕਲੀ ਖਿਡਾਰੀਆਂ ਨੇ ਕੀ ਮੱਲਾਂ ਮਾਰੀਆਂ ਜੀ?
ਇਹਨਾਂ ਨੇ ਜੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਗੋਲਡ ਮੈਡਲ ਲਿਆ ਜੀ। ਸਾਡਾ ਸਟੂਡੈਂਟ ਆ ਕੁਛ, ਇਹ ਇੱਕ ਨਾਲ ਖੜ੍ਹੇ ਆ। ਇਹਨਾਂ ਨੇ ਇੰਗਲੈਂਡ ਦੇ ਵਿੱਚ ਪਿੱਛੇ ਸਾਡਾ ਹੋਇਆ, ਉਹਦੇ ਵਿੱਚ ਗੋਲਡ ਲਿਆ। ਉਸ ਤੋਂ ਇਲਾਵਾ ਹੋਰ ਕੰਟਰੀਜ਼ ਦੇ ਵਿੱਚ ਵੀ ਜਦੋਂ ਸਾਡੀ ਬੱਚੇ ਜਾਂਦੇ ਰਹਿੰਦੇ ਆ। ਅਤੇ ਉਸ ਤੋਂ ਇਲਾਵਾ ਹੁਣ ਅਸੀਂ ਇਹਨਾਂ ਦੀ ਟ੍ਰੇਨਿੰਗ ਦੇ ਲਈ ਮਿਸਟਰ ਪੀਟਰ ਨਾਲ ਗੱਲ ਕੀਤੀ ਸੀਗੀ। ਇਹ ਸਪੈਸ਼ਲੀ Germany ਤੋਂ ਇੱਥੇ ਆਏ ਨੇ ਅਤੇ ਇਹਨਾਂ ਨਾਲ ਤਾਂ ਸਾਡਾ ਇਹ ਹੋਇਆ ਸੀ ਵੀ ਸਾਡੇ ਚਾਰ ਪੰਜ ਬੱਚਿਆਂ ਨੂੰ ਤੁਸੀਂ ਟ੍ਰੇਨ ਕਰਨਾ, ਬਟ ਇਹ ਸਾਡੇ ਬੱਚਿਆਂ ਦਾ ਜੋਸ਼ ਵੇਖ ਕੇ ਅਤੇ ਉਹਨਾਂ ਦਾ ਹੌਸਲਾ ਵੇਖ ਕੇ ਇੰਨੇ ਖੁਸ਼ ਹੋਏ ਕਿ ਕਹਿੰਦੇ ਮੈਂ ਤੁਹਾਡੇ ਸਾਰੇ ਦੇ ਸਾਰੇ ਬੱਚਿਆਂ ਨੂੰ ਟ੍ਰੇਨ ਕਰੂੰਗਾ। ਅਤੇ ਉਸ ਤੋਂ ਉੱਪਰ ਇਹਨਾਂ ਨੇ ਸਾਨੂੰ ਉੱਥੇ ਇਨਵੀਟੇਸ਼ਨ ਦਿੱਤਾ Germany ਦੇ ਇਹਨਾਂ ਦੇ ਕਲੱਬ ਦੇ ਵਿੱਚ ਖੁਦ ਉੱਥੇ ਜਾ ਕੇ ਸਾਡੇ ਬੱਚੇ ਹੁਣ ਸਾਰੇ ਸਾਰੇ ਉੱਥੇ ਜਾ ਰਹੇ ਆ ਟ੍ਰੇਨਿੰਗ ਪਰਪਸ ਲਈ। ਉਸ ਤੋਂ ਬਾਅਦ ਇੱਕ ਇੰਗਲੈਂਡ ਦੇ ਵਿੱਚ ਹੈਗਾ ਸਾਡੇ ਬੱਚਿਆਂ ਦਾ ਕੈਂਪ ਹੈਗਾ। ਫਿਰ ਆਸਟ੍ਰੇਲੀਆ ਦੇ ਵਿੱਚ ਇੱਕ ਇੰਟਰਨੈਸ਼ਨਲ ਗੇਮਸ ਹੋ ਰਹੀਆਂ, ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਸਾਡੇ ਬੱਚੇ ਆਲਮੋਸਟ ਸਾਰੇ ਗੋਲਡ ਲੈ ਕੇ ਆਉਣਗੇ ਜੀ।
ਤੇ ਜਿਹੜੀਆਂ ਸਿੱਖ ਗੇਮਸ ਹੋਈਆਂ ਨੇ, ਉਹਦੇ ਵਿੱਚ ਕੀ ਸੀਗਾ, ਕੀ ਕੁਛ ਸੀਗਾ ਤੇ ਉਹਦੇ 'ਚ ਜਿਹੜੇ ਤੁਹਾਡੇ ਪਲੇਅਰ ਸੀਗੇ, ਉਹਨਾਂ ਦੀ ਕੀ ਅਚੀਵਮੈਂਟ ਰਹੀ?
ਸਾਡੇ ਉਹਦੇ ਵਿੱਚੋਂ ਤਾਂ ਇੱਕ ਨਾਲ ਹੀ ਮੇਰੇ ਪਲੇਅਰ ਖੜਾ। I want you to answer it, go.
ਹਾਂਜੀ, ਨਾਮ ਦੱਸ ਦਿਓ।
ਉੱਥੇ ਹੀ ਮੇਰਾ ਨਾਮ ਹੀ ਏਕਮ ਹੈ। ਉੱਥੇ ਸਿੱਖ ਗੇਮਸ ਦਿੱਲੀ ਹੋਈਆਂ ਸੀਗੀਆਂ ਜੀ। ਉੱਥੇ ਸੈਮੀ ਕੰਟੈਕਟ ਦੇ ਨਾਲ ਅਸੀਂ ਗੋਲਡ ਮੈਡਲ ਜਿੱਤ ਕੇ ਆਏ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਦਾ ਤਜਰਬਾ ਰਿਹਾ, ਕਿਵੇਂ ਦੀ ਜਿਹੜੀ ਫੈਡਰੇਸ਼ਨ ਵੱਲੋਂ ਸਪੋਰਟ ਰਹੀ, ਉਹਦੇ ਬਾਰੇ ਦੱਸੋ।
ਫੈਡਰੇਸ਼ਨ ਸਾਨੂੰ ਸ਼ੁਰੂ ਤੋਂ ਹੀ ਬਹੁਤ ਵਧੀਆ ਸਪੋਰਟ ਦਿੰਦੀ ਆਈ ਹੈ ਜੀ। ਪਹਿਲਾਂ ਵੀ ਜਿਵੇਂ ਇੰਟਰਨੈਸ਼ਨਲ ਹੁੰਦੀਆਂ ਨੇ ਗੇਮਾਂ ਜਾਂ ਹੁਣ ਨੈਸ਼ਨਲ ਹੋਈਆਂ ਨੇ, ਸਾਨੂੰ ਹਮੇਸ਼ਾ ਫੈਡਰੇਸ਼ਨ ਨੇ ਨਾਲ ਲੈ ਕੇ ਚੱਲੇ ਨੇ। ਉੱਥੇ ਸਾਡਾ ਰਹਿਣ ਦਾ, ਹਰੇਕ ਚੀਜ਼ ਦਾ ਸਾਡਾ ਫੈਡਰੇਸ਼ਨ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਦੀ ਹੈ। ਅਸੀਂ ਵੀ ਅੱਗੋਂ ਇਹੀ ਉਮੀਦ ਕਰਦੇ ਹਾਂ ਕਿ ਆਪਣੀ ਫੈਡਰੇਸ਼ਨ ਦਾ ਨਾਮ ਵੱਧ ਤੋਂ ਵੱਧ ਰੋਸ਼ਨ ਕਰੀਏ, ਅਸੀਂ ਵੀ ਫਿਰ ਗੋਲਡ ਲੈ ਕੇ ਫੈਡਰੇਸ਼ਨ ਨੂੰ ਖੁਸ਼।
ਅੱਛਾ, ਅੱਜ ਜਿਹੜਾ ਆਨਰ ਕੀਤਾ ਗਿਆ ਹੈਗਾ, ਕਿੰਨੀ ਕੁ ਮੋਟੀਵੇਸ਼ਨ ਮਿਲੂਗੀ?
ਬਹੁਤ ਮੋਟੀਵੇਸ਼ਨ ਮਿਲੀ ਹੈ ਜੀ। ਗੈਰੀ ਪੀਟਰ ਸਰ ਆਏ ਨੇ, ਇਹਨਾਂ ਨੇ ਸਿਖਾਇਆ, ਬਾਕੀ ਸਾਰਿਆਂ ਨੇ ਆ ਕੇ ਵਧੀਆ ਇੱਥੇ ਮਾਣ ਤਾਣ ਕੀਤਾ ਜੀ, ਇੱਜ਼ਤ ਕੀਤੀ। ਇਸ ਚੀਜ਼ ਨਾਲ ਬਹੁਤ ਵਧੀਆ ਸਾਰੇ ਪਲੇਅਰ ਮੋਟੀਵੇਟ ਹੋਏ ਨੇ ਜੀ।
ਕਿੱਥੋਂ ਕਿੱਥੋਂ ਦੇ ਨੇ ਤੁਸੀਂ ਜਿਹੜੇ ਸਾਰੇ ਹੈਗੇ ਹੋ, ਪੰਜਾਬ ਦੇ ਸਾਰੇ ਅਲੱਗ-ਅਲੱਗ ਥਾਵਾਂ ਤੋਂ?
ਇਹ ਆਲ ਓਵਰ ਇੰਡੀਆ 'ਚ ਹੀ ਸਾਰੇ ਕਿਤੋਂ ਹੈ, ਬੂਡੋ ਕੈਡੋ ਦੀ ਹਰੇਕ ਕਿਤੇ ਬ੍ਰਾਂਚ ਹੈ ਜੀ। ਬਾਕੀ ਮੈਂ ਪਟਿਆਲੇ ਤੋਂ, ਪੰਜਾਬ ਤੋਂ ਖੇਡਦਾ ਜੀ।
ਠੀਕ ਹੈ।
ਹਾਂਜੀ, ਇਹ ਆਪਣੇ ਨਾਲ ਇਹ ਬਠਿੰਡੇ ਤੋਂ ਖੇਡਦੇ ਨੇਗੇ। ਸਾਰੇ ਕਿਤੇ ਆਲ ਓਵਰ ਇੰਡੀਆ 'ਚ ਹੀ ਚੱਲਦਾ ਜੀ।
ਤੁਸੀਂ ਦੱਸੋ ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਨੇਹਾ ਹੈ ਅਤੇ ਮੈਂ ਇੰਡੀਆ ਲੈਵਲ ਦੀ ਹੀ ਪਲੇਅਰ ਹਾਂ। ਹਜੇ ਮੈਂ ਇੰਟਰਨੈਸ਼ਨਲ ਨਹੀਂ ਖੇਡੀ ਹਾਂ। ਤਾਂ ਮੈਂ ਖੁਦ ਯੂਨੀਵਰਸਿਟੀ ਦੀ ਸਟੂਡੈਂਟ ਹੈ। ਤਾਂ ਮੈਂ ਜਸਟ ਪਹਿਲਾਂ ਖੇਡਦੀ ਹੁੰਦੀ ਸੀ, ਜਸਟ ਹੁਣੀ ਮੈਂ ਛੱਡਤੀ ਸੀ, ਬਟ ਹੁਣ ਮੈਨੂੰ ਦੁਬਾਰਾ ਅਪੋਰਚੁਨਿਟੀ ਮਿਲੀ ਹੈ, ਮੈਂ ਇਹਨਾਂ ਨਾਲ ਜੁੜੀ ਹਾਂ। ਤਾਂ ਇਹ ਮੈਨੂੰ ਸਪੋਰਟ ਕਰਨਗੇ ਅੱਗੇ ਖੇਡਣ ਲਈ, ਅੱਗੇ ਲੈ ਕੇ ਜਾਣਗੇ। ਤਾਂ I hope ਕਿ ਮੈਂ ਆਪਦਾ ਬੈਸਟ ਦੇਵਾਂ। ਸੋ they will try ਮੈਂ ਉਹ ਮੈਨੂੰ ਹਰ ਇੱਕ ਚੀਜ਼ ਲਈ ਮੋਟੀਵੇਟ ਵੀ ਕਰ ਰਹੇ। ਮੈਂ ਕਾਫੀ ਮੋਟੀਵੇਟ ਹੋਈ ਹਾਂ ਇਹਨਾਂ ਤੋਂ ਮਿਲ ਕੇ। ਤਾਂ ਮੇਰਾ ਜੋ ਵੀ, ਜੇ ਮੈਂ ਕਿਸੇ ਫਾਈਨੈਂਸ਼ੀਅਲੀ ਇਸ਼ੂ ਕਰਕੇ ਰਹਿੰਦੀ ਹਾਂ ਜਾਂ ਫਿਰ ਕੋਈ ਡਾਈਟ ਕਰਕੇ ਰਹਿੰਦੀ ਹਾਂ, ਤਾਂ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਉਹ ਮੈਨੂੰ ਸਪੋਰਟ ਕਰਨਗੇ। ਤਾਂ ਉਹਨਾਂ ਦੀ ਜਸਟ ਡਿਮਾਂਡ ਹੈ ਇੱਕ ਮੈਡਲ ਦੀ, ਸੋ ਮੈਂ ਟਰਾਈ ਕਰਾਂਗੀ ਕਿ ਮੇਰਾ ਮੈਡਲ ਆਵੇ। ਤਾਂ ਮੈਂ ਜਸਟ ਹੁਣੀ ਜੁੜੀ ਹਾਂ, ਤਾਂ ਮੈਨੂੰ ਹਜੇ ਇੰਨੀ ਖਾਸ ਕੋਈ ਨੌਲੇਜ ਨਹੀਂ ਹੈ, ਬਾਕੀ ਮੈਂ ਮਿਲ ਕੇ ਦੱਸ।
ਤੁਹਾਡਾ ਕੀ ਨਾਮ ਹੈ?
ਨਿਸ਼ਾ।
ਅੱਛਾ ਨਿਸ਼ਾ, ਕਿੰਨੀ ਉਮਰ ਹੈ?
20।
ਤੇ ਜਿਵੇਂ ਤੁਹਾਨੂੰ ਫੈਡਰੇਸ਼ਨ ਵੱਲੋਂ ਸਪੋਰਟ ਹੋਊਗੀ ਮਿਸਟਰ ਪੀਟਰਸ ਦੀ, ਹੈ ਨਾ, ਸਪੈਸ਼ਲੀ Germany ਤੋਂ ਆਏ ਨੇ, ਉਹਦਾ ਕਿੰਨਾ ਕੁ ਅੱਡ ਐਕਸਪੀਰੀਅੰਸ ਹੁੰਦਾ, ਕਿੰਨਾ ਕੁ ਫਾਇਦਾ ਮਿਲਦਾ, ਕਿਸ ਤਰ੍ਹਾਂ ਦੇ ਨਾਲ ਇਹ ਸਿਖਾਉਂਦੇ ਨੇ?
ਸਰ, ਇਹ ਬਹੁਤ ਵੱਡੀ ਓਪਰਚੁਨਿਟੀ ਹੈ ਕਿ ਆਪਾਂ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਖੇਡ ਰਹੇ ਹਾਂ। ਪਹਿਲਾਂ ਤਾਂ ਡਿਸਟ੍ਰਿਕਟ ਲੈਵਲ ਤੋਂ ਸਟਾਰਟ ਹੁੰਦਾ, ਹੌਲੀ ਹੌਲੀ ਅੱਗੇ ਵੱਧਦੇ ਹਾਂ ਅਤੇ ਜਿਵੇਂ ਹੀ ਅੱਗੇ ਜਾਂਦੇ ਹਾਂ, ਆਪਦੇ ਵਾਸਤੇ, ਜੋਬ ਵਾਸਤੇ ਵੀ ਸਿਕਿਉਰ ਹੋ ਜਾਂਦੇ ਹਾਂ ਅਤੇ ਇੱਕ ਸੈਲਫ ਡਿਫੈਂਸ ਵਾਸਤੇ ਵੀ ਬੈਟਰ ਹੈ। ਅਤੇ ਆਪਾਂ ਜਦੋਂ ਆਪ ਕਿਸੇ ਵਧੀਆ ਥਾਂ 'ਤੇ ਖੜ੍ਹੇ ਹੁੰਦੇ ਹਾਂ, ਲੋਕ ਜਿਹੜੇ ਬੱਚੇ ਹੋਰ ਦੇਖਦੇ ਆ, ਉਹ ਹੋਰ ਮੋਟੀਵੇਸ਼ਨ, ਉਹਨਾਂ ਵਿੱਚ ਮੋਟੀਵੇਸ਼ਨ ਆਉਂਦੀ ਹੈ ਕਿ ਅਸੀਂ ਵੀ ਅੱਗੇ ਜਾਈਏ ਖੇਡਣ ਵਾਸਤੇ, ਅਤੇ ਬੱਚੇ ਮੋਟੀਵੇਟ ਹੋਣਗੇ, ਹੋਰ ਵੀ ਮੈਡਲਸ ਆਉਣਗੇ ਇੰਡੀਆ ਦੇ, ਤਾਂ ਇੰਡੀਆ ਦਾ ਨਾਂ ਥੋੜ੍ਹਾ ਹੋਰ ਉੱਚਾ ਹੋਊਗਾ।
ਸੋ ਅਸੀਂ ਗੱਲਬਾਤ ਕਰਾਂਗੇ, Germany ਤੋਂ ਖਾਸ ਤੌਰ ਤੇ ਆਏ ਨੇ ਜਿਹੜੇ ਇਸ ਫੈਡਰੇਸ਼ਨ ਦੇ ਨਾਲ ਜੁੜੇ ਹੋਏ ਨੇ, ਹੈੱਡ ਨੇ ਮਿਸਟਰ ਪੀਟਰਸ ਨੇ। Hi Peters.
Hello, nice to meet you.
Same here. So, first of all, please tell the vision of this federation.
Well, I'm very happy to be here. I got new friends in the big family of martial arts. We are working all over the world, in all continents, in more than 140 countries. And it was very important to be here in India because here are many, many persons who like to learn the new style of martial arts, a mixture of the different styles, not only karate or judo or aikido. It's a mixture you can use for self-defense for children as well as for adults and police, security, military. And it's important to have a good partner here in India so you can distribute what you know. And I'm very happy to meet these persons here. It's my third time in India, but it's the best here because everything is well organized and we had wonderful sessions together and wonderful seminars. And I like to train, it's my life. I do it since now for 66 years, since 1958, and it's still growing, growing every year. And now the new idea is being in India, let's say once or twice a year, and my Indian friends also will come to Germany. And every year we also meet on an international seminar in London, so I know some of the Indian guys from training already.
Well, so you might have faced couple of challenges to train these students. Tell us about that.
Yeah, because for me, I am motivated as a trainer and of course as a teacher. I am still teaching at a normal school in Germany, and I am studied physical education, and for me it's important to show this technique as a self-defense in different and difficult situations. It could be dangerous, and when you can help yourself without being hurt, I think it's a good idea for everybody. It's a pedagogical system, yes, and the self-confidence will be there when you know I am good in Martial arts.
What kind of passion you felt in these students, if we talk about Indian students?
So they like to learn this. They are looking at you all the time. They are highly concentrated and they like to train. In other countries, it's different. But here in India, the people like to learn. And this is what I like too as a teacher. Yes, you feel yourself welcome, and we do very good seminars. And at the end, they will keep this, what you show them, and that's what I like as a trainer and a teacher.
Thank you so much for sharing your views. So ਗੱਲਬਾਤ ਅਸੀਂ ਕਰ ਰਹੇ ਸੀ ਕਿ ਇਹਨਾਂ ਨਾਲ ਦੱਸਿਆ ਇਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਜਿਹੜੀ ਫੈਡਰੇਸ਼ਨ ਹੈਗੀ ਆ, ਇਹ ਉਹਨਾਂ ਖਿਡਾਰੀਆਂ ਨੂੰ ਜਿਹੜੇ ਇਸ ਗੇਮ ਦੇ ਨਾਲ, ਇਸ ਸਪੋਰਟ ਦੇ ਨਾਲ ਜੁੜੇ ਹੋਏ ਨੇ ਤੇ ਅੱਗੇ ਕੁਛ ਨਾ ਕੁਛ ਕਰਨਾ ਚਾਹੁੰਦੇ ਨੇ, ਤੇ ਇੱਕ ਮੋਟੀਵੇਸ਼ਨ ਜ਼ਰੂਰ ਮਿਲਦੀ ਹੈ। ਪਹਿਲਾਂ ਤਾਂ ਉਹਨਾਂ ਨੂੰ ਟ੍ਰੇਨਿੰਗ ਕਿਸ ਪੱਧਰ ਤੇ ਦਿੱਤੀ ਜਾਂਦੀ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ Germany ਤੋਂ ਖਾਸ ਤੌਰ ਤੇ ਬਲੈਕ ਬੈਲਟ ਨੇ। ਜੇ ਆਪਾਂ ਸੋਕ ਜੋ ਚਿਮ ਪੀਟਰਸ ਦੀ ਗੱਲ ਕਰੀਏ ਤਾਂ ਇਹ ਖਾਸ ਤੌਰ ਤੇ ਟ੍ਰੇਨਿੰਗ ਦੇ ਰਹੇ ਨੇ ਤੇ ਜੇਕਰ ਕੋਈ ਪ੍ਰਾਪਤੀ ਹੁੰਦੀ ਹੈ, ਕੋਈ ਮੈਡਲ ਜਿੱਤਦਾ ਤੇ ਉਸ ਤੋਂ ਬਾਅਦ ਆਨਰ ਕੀਤਾ ਜਾਂਦਾ, ਜਿਵੇਂ ਅੱਜ ਇਹਨਾਂ ਨੇ ਚੰਡੀਗੜ੍ਹ ਵਿਖੇ ਸਾਰੀ ਟੀਮ ਨੇ ਫੈਡਰੇਸ਼ਨ ਦੀ ਨੇ ਇਕੱਠੇ ਹੋ ਕੇ ਪਲੇਅਰਸ ਨੂੰ ਬੁਲਾਇਆ ਤੇ ਉਹਨਾਂ ਦਾ ਮਾਨ ਸਨਮਾਨ ਕੀਤਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.